ਵੇਖੋ, ਹਾਈ ਕੋਰਟ ਦੇ ਵਿੱਚ ਸ਼ਾਇਦ ਇਸ ਕੇਸ ਦੀ 3 ਤਰੀਕ ਹੈ, ਜਿਹਦੇ ਵਿੱਚ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਜਿਹੜੀ ਪਤਨੀ ਆ, ਜਸਵਿੰਦਰ ਕੌਰ ਬਾਠ ਜਿਹੜੀ ਆ, ਉਹ ਇੱਕੋ ਹੀ ਮੰਗ ਕਰਦੇ ਨੇ ਵੀ ਇਹਦੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਸਾਬਕਾ ਫੌਜੀਆਂ ਦੀ ਜਿਹੜੀ ਇੱਕ ਕ੍ਰਾਂਤੀਕਾਰੀ ਜਥੇਬੰਦੀ, ਉਹਨਾਂ ਵਿੱਚ ਚਿੱਠੀ ਲਿਖੀ ਸੀ ਬਕਾਇਦਾ ਤੌਰ ਤੇ ਵੀ ਇਹਦੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਤੇ ਬਕਾਇਦਾ ਤੌਰ ਤੇ ਅਦਾਲਤ ਦੇ ਜਿਹੜੇ ਮੌਦਗਿਲ ਜੱਜ ਸੀ, ਉਹਨਾਂ ਨੇ ਕਿੰਨੀ ਗੱਲ ਕਹੀ ਵੀ ਜੇ ਭਾਈ ਅਗਲੀ ਤਰੀਕ ਤੱਕ ਤੁਸੀਂ ਕੋਈ ਠੋਸ ਆਪਣਾ ਜਵਾਬ ਨਾ ਲੈ ਕੇ ਤੇ ਇਹ ਵਾਕਈ ਸੀਬੀਆਈ ਨੂੰ ਜਾਂਚ ਚੱਲ ਜਾਏਗੀ। ਤੇ ਮੈਂ ਥੋੜਾ ਤੁਹਾਨੂੰ ਪਿਛੋਕੜ ਚ ਲੈ ਚੱਲਾਂ, ਇਹ ਪਹਿਲੀ ਵਾਰੀ ਨਹੀਂ ਹੋਇਆ ਵੀ ਕਿਸੇ ਪੁਲਿਸ ਅਫਸਰ ਦੇ, ਆਰਮੀ ਅਫਸਰ ਤੇ ਜਿਹੜੀ ਉਹ ਅਟੈਕ ਹੋਇਆ ਵਾ। 1992 ਦੇ ਵਿੱਚ ਐਸਐਸਪੀ ਜਿਹੜਾ ਹੈਗਾ ਸੀ, ਐਸਐਸਪੀ ਚੰਡੀਗੜ੍ਹ ਸੁਮੇਧ ਸਿੰਘ ਸੈਣੀ ਸੀ, ਇਹਦੇ ਘਰ ਦੇ ਬੂਹੇ ਅੱਗੇ ਗੋਲੀ ਚੱਲ ਜਾਂਦੀ ਹੈ, ਲੋਕ ਇਕੱਠੇ ਹੋ ਜਾਂਦੇ ਆ। ਉੱਥੇ ਨਾਲ ਹੀ ਸਾਹਮਣੇ ਵਾਲੇ ਪਾਸੇ ਇੱਕ ਕਰਨਲ ਰਹਿੰਦਾ ਹੁੰਦਾ, ਲੋਕ ਇਕੱਠੇ ਹੁੰਦੇ ਤੇ ਪੁਲਿਸ ਨੂੰ ਖੜਾਉਂਦੀ ਵੀ ਜਾਓ ਜਾਓ ਖਾਲੀ ਕਰੋ ਇੱਥੋਂ, ਦੌੜੋ ਇੱਥੋਂ ਭੱਜੋ ਤੁਸੀਂ। ਕਰਨਲ ਵੀ ਬਾਹਰ ਨਿਕਲਦਾ, ਉਹਨੂੰ ਵੀ ਕਹਿੰਦੇ ਚੱਲ ਤੂੰ ਵੀ ਅੰਦਰ ਚੱਲ ਤੂੰ। ਕਹਿੰਦਾ ਆਈ ਕਰਨਲ, ਕਹਿੰਦਾ ਕਰਨਲ ਨੂੰ ਆਪਣੇ ਘਰੋਂ, ਕਹਿੰਦਾ ਉਹਨੇ ਆਰਗੂਮੈਂਟ ਹੋ ਜਾਂਦਾ। ਉਹਨੂੰ ਚੁੱਕ ਕੇ ਬਕਾਇਦਾ ਤੌਰ ਤੇ ਪੁਲਿਸ ਵਾਲੇ ਥਾਣੇ ਲੈ ਜਾਂਦੇ ਤੇ ਸਾਰੀ ਰਾਤ ਥਾਣੇ ਬਿਠਾਈ ਰੱਖਦੇ, ਛੱਡਦੇ ਹੀ ਨਹੀਂ ਉਹਨੂੰ। ਅਗਲੇ ਦਿਨ ਜਦੋਂ ਰੌਲਾ ਪੈਂਦਾ ਵਾ, ਰੌਲਾ ਪੈਣ ਤੋਂ ਬਾਅਦ ਹੇਠਲੇ ਮੁਤਾਬਕ ਜਿਹੜੀ ਕਾਰਵਾਈ ਹੋਣੀ ਤਾਂ ਹੋਣੀ ਹੋਣੀ ਸੀਗੀ, ਲੇਕਿਨ ਜਿਹੜੇ ਸਾਡੇ ਆਰਮੀ ਚੀਫ ਸੀ ਉਹਨਾਂ ਨੇ ਨੋਟਿਸ ਲਿਆ ਸੀ ਵੀ ਇਦਾਂ ਨਹੀਂ ਬਰਦਾਸ਼ਤ ਕਰਾਂਗੇ ਜੋ ਤੁਸੀਂ ਕਰ ਰਹੇ ਹੋ। ਉਦੋਂ ਸੁਮੇਧ ਸਿੰਘ ਸੈਣੀ ਨੂੰ ਸਮੇਂ ਤੋਂ ਪਹਿਲਾਂ ਹਟਾ ਕੇ ਪੰਜਾਬ ਪੁਲਿਸ ਵਾਪਸ ਭੇਜਤਾ ਸੀਗਾ ਉੱਥੋਂ ਚੰਡੀਗੜ੍ਹ ਦੇ ਵਿੱਚ। ਇਹਦੇ ਵਿੱਚ ਇੱਕ ਬ੍ਰਿਗੇਡੀਅਰ, ਇੱਕ ਡੀਆਈਜੀ ਬਕਾਇਦਾ ਤੌਰ ਤੇ ਕਮੇਟੀ ਬਣੀ ਸੀ, ਦੋਵਾਂ ਨੇ ਆਪਣੀ ਆਪਣੀ ਰਿਪੋਰਟ ਦਿੱਤੀ ਸੀ ਤੇ ਉਹਦੇ ਬਿਹਾਫ ਤੇ ਉਹਨੂੰ ਹਟਾਇਆ ਗਿਆ ਸੀਗਾ। ਫਿਰ ਤੁਸੀਂ ਵੇਖੋ ਹੈਦਰਾਬਾਦ ਦੇ ਵਿੱਚ ਇਦਾਂ ਬਦਸਲੂਕੀ ਕੀਤੀ ਗਈ, ਉੱਥੇ ਤੇ ਫਿਰ ਇੱਥੋਂ ਤੱਕ ਕੀਤਾ ਵੀ ਅਗਲਾ ਸੂਬੇਦਾਰ ਮੇਜਰ ਇਕੱਲਾ ਸੀ, ਥੋੜੇ ਜਿਹੇ ਬੰਦੇ ਸੀ, ਜਾ ਕੇ ਉਹ ਜਿਹੜੇ ਪੁਲਿਸ ਵਾਲਿਆਂ ਨੇ ਕੁੱਟਮਾਰ ਕੀਤੀ ਸੀ ਉਹਦੀ, ਸਾਰੇ ਕੁੱਟ ਕੇ ਆਪਣਾ ਆਪਣੇ ਛਾਉਣੀ 'ਚ ਲੈ ਆਏ ਸੀ ਉਹਨਾਂ ਨੂੰ। ਚਲੋ ਬਾਅਦ ਚ ਇਨਕੁਆਇਰੀਆਂ ਆਈਆਂ, ਉਹਨਾਂ ਨੂੰ ਪਨਿਸ਼ਮੈਂਟ ਹੋਈ, ਪੁਲਿਸ ਵਾਲੇ ਆਰਮੀ ਵਾਲਿਆਂ ਨੂੰ ਵੱਖਰੀ ਗੱਲ ਆ, ਲੇਕਿਨ ਇਹ ਪਹਿਲੀ ਘਟਨਾ ਨਹੀਂ ਵਾਪਰੀ, ਘਟਨਾ ਵਾਪਰਦੀ ਰਹਿੰਦੀ ਹੈ। 1994 ਦੀ ਘਟਨਾ ਹੈਗੀ ਹੈ, ਤੁਹਾਨੂੰ ਪਤਾ ਹੋਏਗਾ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਘਟਨਾ ਵਾਪਰੀ ਸੀ, ਉੱਥੇ ਵੀ ਬਕਾਇਦਾ ਤੌਰ ਤੇ ਇਸੇ ਤਰ੍ਹਾਂ ਘਟਨਾ ਵਾਪਰੀ ਸੀ ਤੇ ਦੋਵਾਂ ਤਰ੍ਹਾਂ ਦਾ ਸੇਕਾ ਲੱਗਾ ਸੀ, ਆਰਮੀ ਅਫਸਰ ਲੱਗਾ ਸੀ ਤੇ ਪੁਲਿਸ ਨੂੰ ਲੱਗਾ ਸੀਗਾ। ਇੱਕ ਵਾਰੀ ਜੀਂਦ ਹਰਿਆਣੇ ਦੇ ਵਿੱਚ ਬਕਾਇਦਾ ਤੌਰ ਤੇ ਫੌਜੀ ਇੱਕ ਉਹ ਬਾਰ-ਬਾਰ ਆਪਣੇ ਅਫਸਰ ਕੋਲ ਛੁੱਟੀ ਮੰਗ ਰਿਹਾ ਸੀ, ਮੈਨੂੰ ਛੁੱਟੀ ਦਿਓ ਜੀ, ਮੈਂ ਘਰ ਜਾਣਾ, ਮੇਰੇ ਘਰੇ ਪ੍ਰੋਬਲਮ ਹੈਗੀ ਹੈ। ਉਹ ਅਫਸਰ ਚੰਗਾ ਸੀਗਾ, ਉਹ ਪੁੱਛਦਾ ਤੇਰੇ ਘਰ ਪ੍ਰੋਬਲਮ ਕਾਹਦੀ ਹੈ? ਇਹ ਕਹਿੰਦਾ ਮੇਰੇ ਘਰ ਪ੍ਰੋਬਲਮ ਹੈ, ਮੇਰੇ ਜਿਹੜੇ ਰਿਸ਼ਤੇ ਸਕੇ ਸੋਦਰੇ ਨੇ ਉਹ ਮੇਰੀ ਪਤਨੀ ਨੂੰ ਤੰਗ ਕਰਦੇ ਨੇ ਤੇ ਮੈਂ ਜਾ ਕੇ ਪਤਾ ਲੈਣਾ ਉਹਦਾ। ਜਦੋਂ ਇਹ ਦੀ ਗੱਲ ਕਹਿੰਦੇ ਉਹ ਛੁੱਟੀ ਆ ਤੈਨੂੰ ਨਹੀਂ ਮਿਲ ਸਕਦੀ। ਉਹ ਜਿਹੜਾ ਆਰਮੀ ਅਫਸਰ ਆ ਉਹ ਕੁਛ ਨਹੀਂ ਕਰਦਾ, ਉਹ ਕਿਵੇਂ ਅਰੇਂਜ ਕਰਦਾ, ਇੱਕ ਟੈਂਟ ਭੇਜ ਦਿੰਦਾ ਤੇ ਇੱਕ ਵਨ ਟਨ ਗੱਡੀ ਭੇਜ ਦਿੰਦਾ ਤੇ ਨਾਲ ਇੱਕ ਹੌਲਦਾਰ ਤੇ ਨਾਲ 500 ਸਿਪਾਹੀ ਭੇਜਦਾ, ਉਹਦੇ ਘਰ ਦੇ ਬੂਹੇ ਅੱਗੇ ਟੈਂਟ ਲਾ ਦਿੰਦੇ ਵੀ ਕਿਹੜਾ ਆਉਂਦਾ ਸੁਤਸ਼ਨ। ਉਹ ਮਹੀਨਾ ਕੁ ਰਹਿੰਦੇ ਉੱਥੇ ਤੇ ਉਹਦੇ ਮਗਰੋਂ ਉਹ ਲਾਹ ਦਿੰਦੇ ਆ ਵੀ ਜਦੋਂ ਆਰਮੀ ਆਪਣੀ ਗੱਲ ਤੇ ਆਉਂਦੀ ਫਿਰ ਕਰ ਦਿੰਦੀ ਹੈ ਕੁਛ ਨਾ ਕੁਛ। ਇਸ ਕਰਕੇ ਪਹਿਲੀ ਘਟਨਾ ਨਹੀਂ। ਅੱਜ ਬੀਬੀ ਜਸਵਿੰਦਰ ਕੌਰ ਬਾਠ ਸਾਬਕਾ ਫੌਜੀਆਂ ਦੇ ਨਾਲ ਆਪਣੇ ਰਿਸ਼ਤੇਦਾਰ ਜਿਹੜੇ ਗੁਰਤੇਜ ਸਿੰਘ ਢਿੱਲੋਂ ਨੇ, ਬੀਜੇਪੀ ਦੇ ਆਗੂ ਨੇ, ਉਹਨਾਂ ਨਾਲ ਲੈ ਕੇ ਮੁੱਖ ਮੰਤਰੀ ਨੂੰ ਦਿੱਤੇ ਪ੍ਰੋਗਰਾਮ ਮਿਲਦੀ ਹੈ। ਪਹਿਲਾਂ ਕਹਿੰਦੇ ਪਰਿਵਾਰਕ ਮੈਂਬਰ ਆ ਜਾਓ, ਬਾਕੀ ਕੋਈ ਨਹੀਂ, ਮੁੜ ਕੇ ਸਮਝੌਤਾ ਹੋ ਜਾਂਦਾ, ਨਹੀਂ ਚਲੋ ਦੂਜੇ ਵੀ ਆ ਜਾਓ, ਕੋਈ ਗੱਲ ਨਹੀਂ। ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਬੜੇ ਧਿਆਨ ਨਾਲ ਸੁਣਦੇ ਆ ਤੇ ਕਹਿੰਦੇ ਜੀ ਮੈਂ ਸ਼ਾਮੀ 6 ਵਜੇ ਮੀਟਿੰਗਾਂ ਕਰਕੇ ਅਫਸਰਾਂ ਦਾ ਤੁਹਾਨੂੰ 6 ਵਜੇ ਦੱਸ ਦੂੰਗਾ ਕੀ ਕਰਨਾ ਆਪਾਂ। ਲੇਕਿਨ 6 ਵਜੇ ਤੇ ਫਿਰ ਤੁਹਾਨੂੰ ਪਤਾ ਸੂਰਜ ਡੁੱਬ ਜਾਂਦਾ ਨਾ, ਕਈ ਹੋਰ ਵੀ ਟਾਈਮ ਆ ਜਾਂਦੇ ਉਦੋਂ। ਉਹਦਾ ਰਾਤ ਤੱਕ ਕੋਈ ਜਵਾਬ ਨਹੀਂ ਆਇਆ, ਆਉਣਾ ਵੀ ਨਹੀਂ ਸੀਗਾ। ਬੀਬੀ ਜਸਵਿੰਦਰ ਕੌਰ ਬਾਠ ਨੇ ਜਿਸ ਤਰੀਕੇ ਨਾਲ ਸ਼ਲਾਘਾ ਕੀਤੀ ਬਕਾਇਦਾ ਤੌਰ ਤੇ ਮੁੱਖ ਮੰਤਰੀ ਦੀ, ਤੇ ਲੋਕ ਮਹਿਸੂਸ ਕਰਨ ਲੱਗ ਪਏ ਲੈ ਵੀ ਬੀਬੀ ਨੂੰ ਥਾਪੜਾ ਦੇ ਦਿੱਤਾ ਵੀ 2027 ਤਿਆਰੀ ਕਰ ਲੈ, ਤੈਨੂੰ ਇਲੈਕਸ਼ਨ ਲੜਵਾਂਗੇ ਪਟਿਆਲੇ ਜ਼ਿਲ੍ਹੇ ਚ ਆਪਾਂ ਕਿੰਨੇ ਕਰਦੇ। ਚਲੋ ਉਹ ਇਲੈਕਸ਼ਨ ਕੀ ਲੜਨੀ ਕੀ ਨਹੀਂ ਲੜਨੀ ਤੇ ਬਾਅਦ ਦੀ ਗੱਲ ਆ। ਲੇਕਿਨ ਹੁਣ ਵੇਖੋ, ਇੱਕ ਤੇ ਉਹ ਚਲੀ ਗਈ ਬੀਬੀ, ਉਹਨੂੰ ਕਹਿ ਤਾ ਤੈਨੂੰ ਸ਼ਾਮੀ ਦੱਸਾਂਗੇ, ਸ਼ਾਮੀ ਕੋਈ ਕੁਛ ਨਹੀਂ ਆਇਆ, ਸਵੇਰ ਵੀ ਹੋ ਗਈ, ਕੁਛ ਨਹੀਂ ਤੱਕ ਆਇਆ। ਦੂਸਰੇ ਪਾਸੇ ਸਿੱਟ ਜਿਹੜੀ ਇਸ ਰਾਏ ਦੀ ਅਗਵਾਈ ਥੱਲੇ ਬਣਾਈ, ਉਹ ਸਿੱਟ ਕੱਲ੍ਹ ਗਈ ਸੀ ਉੱਥੇ ਬਕਾਇਦਾ ਤੌਰ ਤੇ। ਸਿੱਟ ਨੇ ਜਿਹੜੇ ਆਪਣੇ ਡਿਜੀਟਲ ਸਭ ਕੁਝ ਇਕੱਠਾ ਕੀਤਾ, ਉਹ ਫੋਰੈਂਸਿਕ ਲੈਬ ਨੂੰ ਭੇਜਤਾ। ਉਹਨਾਂ ਇੱਕ ਨੰਬਰ 7508300342 ਨੰਬਰ ਦਿੱਤਾ ਵੀ ਜਿਹਦੇ ਕੋਲੇ ਵੀ, ਕਿਉਂ ਅੱਜ ਕੱਲ੍ਹ ਹਰ ਇੱਕ ਬੰਦਾ ਪੱਤਰਕਾਰ ਆ, ਹਰ ਇੱਕ ਦੇ ਕੋਲੇ ਐਂਡਰਾਇਡ ਫੋਨ ਆ, ਇਹਦੇ ਤੇ ਫੋਨ ਕਰਕੇ ਸਾਨੂੰ ਕੋਈ ਵੀ ਜਾਣਕਾਰੀ ਇਸ ਸੰਬੰਧੀ ਦੇ ਸਕਦਾ ਵਾ। ਇਸ ਰਾਏ ਉਹਨਾਂ ਨੇ ਇੰਨੀ ਗੱਲ ਵੀ ਕੱਲ੍ਹ ਅਸੀਂ ਜਿਹੜੀ ਆ ਅੱਜ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਤੇ ਕਰਾਂਗੇ ਉੱਥੇ ਦਿੱਲੀ ਚ, ਚੰਡੀਗੜ੍ਹ ਚ ਗੱਲਬਾਤ ਕਰਾਂ ਅਫਸਰ ਨਾਲ, ਤੇ 2 ਤਰੀਕ ਨੂੰ ਫਿਰ ਆ ਕੇ ਅਸੀਂ ਬਾਕੀਆਂ ਦੇ ਬਿਆਨ ਕਲਮਬੰਦ ਕਰਾਂਗੇ। ਤੁਹਾਨੂੰ ਪਤਾ ਹੋਏ ਕਿ ਦੂਜਾ ਕਿ ਤੀਜਾ ਜਿਹੜਾ ਸਿੱਟ ਦਾ ਜਿਹੜਾ ਵਾ ਮੁਖੀ ਚੇਂਜ ਕਰ ਦਿੱਤਾ ਗਿਆ ਵਾ, ਉਹਦਾ ਵੀ ਸਪਸ਼ਟੀਕਰਨ ਦਿੱਤਾ ਵੀ ਪਰਮਾਰ ਨੂੰ ਚੇਂਜ ਕਿਉਂ ਕੀਤਾ, ਪਰਮਾਰ ਨੂੰ ਲਾਤਾ ਵਿਜੀਲੈਂਸ ਦਾ ਮੁਖੀ।
ਤੇ ਜਿਹੜਾ ਵਿਜੀਲੈਂਸ ਮੁਖੀ ਆ, ਉਹ ਡੀਜੀਪੀ ਨੂੰ ਜਵਾਬਦੇਹ ਨਹੀਂ ਹੁੰਦਾ, ਉਹ ਚੀਫ ਸੈਕਟਰੀ ਨੂੰ ਜਵਾਬਦੇਹ ਹੁੰਦਾ। ਇਸ ਕਰਕੇ ਉਹ ਬਦਲਣਾ ਜ਼ਰੂਰੀ ਸੀਗਾ। ਉਹ ਕਹਿੰਦੇ ਜੀ ਅਸੀਂ ਬਿਲਕੁਲ ਸਾਰਿਆਂ ਦੇ ਬਿਆਨ ਕਲਮਬੰਦ ਕਰਾਂਗੇ, ਪੀੜਤ ਪਰਿਵਾਰ ਦੇ ਵੀ ਕਰਾਂਗੇ, ਪੁਲਿਸ ਦੇ ਵੀ ਕਰਾਂਗੇ, ਸਾਰਿਆਂ ਦੇ ਕਰਾਂਗੇ। ਲੇਕਿਨ ਇਹਦੇ ਨਾਲ ਇੱਕ ਗੱਲ ਹੋਰ ਜੁੜਦੀ ਹੈ। ਇੱਕ ਲੇਡੀ ਕਮਲਜੀਤ ਕੌਰ, ਉਹ ਦੇਸ਼ ਦੇ ਗ੍ਰਹਿ ਮੰਤਰੀ ਨੂੰ ਇੱਕ ਪੱਤਰ ਲਿਖਦੀ ਵੀ ਮੇਰੇ ਬੇਟੇ ਦੀ ਜਿਹੜੀ ਆ ਫੜ ਕੇ ਇਹਨਾਂ ਲੱਤ 'ਚ ਗੋਲੀ ਮਾਰੀ ਹੈ, ਝੂਠਾ ਪੁਲਿਸ ਮੁਕਾਬਲਾ ਬਣਾਇਆ, ਜਦੋਂ ਕਿ ਕਸੂਰ ਹੀ ਕੋਈ ਨਹੀਂ ਹੈਗਾ ਉਹਦਾ। ਉਹ ਕਹਿੰਦੇ ਜੀ ਪਹਿਲਾਂ ਮੇਰਾ ਬੇਟਾ ਇੱਕ ਫਾਰਮਾਸਿਊਟੀਕਲ ਕੰਪਨੀ 'ਚ ਕੰਮ ਕਰਦਾ ਸੀਗਾ, ਅੱਜ ਕੱਲ੍ਹ ਉਹ ਘਰ, ਉਹਦੀ ਤਬੀਅਤ ਖਰਾਬ ਸੀ ਤੇ ਉਹ ਰਾਜਪੁਰੇ ਬਕਾਇਦਾ ਤੌਰ ਤੇ ਦਵਾਈ ਲੈਣ ਗਿਆ ਤੇ ਉੱਥੋਂ ਇੱਕ i10 ਗੱਡੀ ਆ, ਉਹ ਫੜ ਕੇ ਉਹਨੂੰ ਪੁਲਿਸ ਗੱਡੀ ਧੱਕੇ ਨਾਲ ਬਹਾ ਲੈਂਦੇ ਆ, ਅੱਗੇ ਲੈ ਜਾਂਦੇ। ਅੱਗੇ ਕਾਲੇ ਸ਼ੀਸ਼ੇ ਵਾਲੀ ਗੱਡੀ ਆਉਂਦੀ ਆ, ਉਹ 'ਚ ਬਿਠਾ ਲਿਆ ਜਾਂਦਾ ਵਾ, ਅੱਗੇ ਲੈ ਜਾਂਦੇ ਆ ਤੇ ਅੱਗੇ ਇੱਕ ਸੁੰਨਸਾਨ ਜਗ੍ਹਾ ਤੇ ਜਾ ਕੇ ਉੱਥੇ ਹੈਰੀ ਬੋਪਾਰਾਏ, ਜਿਹੜਾ ਆਪਣੇ ਨੂੰ ਰੋਨੀ ਬੋਪਾਰਾਏ, ਰੋਨੀ ਕਿ ਹੈਰੀ ਮੈਨੂੰ ਯਾਦ ਨਹੀਂ ਹੁੰਦਾ, ਰੋਨੀ ਸਿੰਘ ਤੇ ਹੈਰੀ ਬੋਪਾਰਾਏ, ਇਹ ਸਾਰੇ ਉੱਥੇ ਹੁੰਦੇ ਆ। ਇਹਨੂੰ ਕਹਿੰਦੇ ਪੁੱਠੇ ਪੈਰੀਂ ਭੱਜ। ਉਹ ਕਹਿੰਦਾ ਗੋਲੀ ਮਾਰੀ ਮੱਥੇ 'ਚ ਮਾਰ ਦਿਓ, ਉਹ ਲੱਤ 'ਚ ਗੋਲੀ ਮਾਰਦੇ, ਫੱਟੜ ਕਰਦੇ, ਮੁਕਾਬਲਾ ਬਣਾ ਦਿੰਦੇ ਆ, ਹਸਪੀਟਲ ਲੈ ਆਉਂਦੇ ਆ, ਦਾਖਲ ਕਰਾਉਂਦੇ। ਜੋ ਪਰਿਵਾਰ ਵਾਲੇ ਮਿਲਦੇ ਪਹਿਲਾਂ ਉਹ ਦੱਸਦਾ ਕੁਛ ਨਹੀਂ, ਫਿਰ ਹੌਸਲਾ ਕਰਕੇ ਦੱਸਦਾ। ਤੇ ਫਿਰ ਉਹ ਕਮਲਜੀਤ ਕੌਰ ਜਿਹੜੀ ਬੀਬੀ ਆ, ਉਹ ਦੇਸ਼ ਦੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖਦੀ ਆ, ਆਪਣੇ ਪੁੱਤ ਦੀ ਬਾਤ ਲਿਖਦੀ ਆ। ਤੇ ਜਿਹੜਾ 13 ਤਰੀਕ ਨੂੰ ਮੁਕਾਬਲਾ ਕੀਤਾ ਸੀ, ਉਹ ਵੀ ਕਹਿੰਦੀ ਉਹ ਵੀ ਝੂਠਾ ਪੁਲਿਸ ਮੁਕਾਬਲਾ ਸੀ ਇਹਨਾਂ ਦਾ, ਜਿਹ 'ਚ ਇੱਕ ਬੰਦਾ ਮਾਰਿਆ ਸੀ ਇਹਨਾਂ ਨੇ। ਨਾਲ ਉਹ ਕਰਨਲ ਦਾ ਵੀ ਜ਼ਿਕਰ ਕਰਦੀ ਹੈ। ਤਿੰਨ ਇਨਸੀਡੈਂਟ ਦੱਸ ਕੇ ਤੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਕਹਿੰਦੀ ਵੀ ਇੱਥੇ ਸਾਨੂੰ ਇਨਸਾਫ ਚਾਹੀਦਾ, ਇਹਦੀ ਕੋਈ ਜਾਂਚ ਕੇਂਦਰੀ ਏਜੰਸੀ ਕੋਲੋਂ ਕਰਾਈ ਜਾਵੇ। ਦੂਸਰੇ ਪਾਸੇ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਆ ਢਿੱਲੋਂ, ਗੁਰਤੇਜ ਢਿੱਲੋਂ, ਉਹ ਵੀ ਇੱਕ ਚਿੱਠੀ ਲਿਖਦਾ ਗ੍ਰਹਿ ਮੰਤਰੀ ਨੂੰ। ਉਹ ਕਹਿੰਦਾ ਜੀ ਮੇਰੇ ਰਿਸ਼ਤੇਦਾਰ ਨੇ ਕਰਨਲ ਸਾਹਿਬ, ਜਿੱਦਣ ਦਾ ਇਹ ਇਨਸੀਡੈਂਟ ਵਾਪਰਿਆ ਮੈਂ ਉਹਨਾਂ ਦੇ ਨਾਲ ਆ, ਤੇ ਉਹਨਾਂ ਦੇ ਨਾਲ ਹੋਣ ਕਰਕੇ ਜਿਹੜਾ ਵਾ ਮੈਨੂੰ ਖਤਰਾ ਵਾ ਤੇ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਤੇ ਗੁਰਤੇਜ ਸਿੰਘ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਜਿਹੜੀ ਸਾਡੀ ਬੀਜੇਪੀ ਦੀ ਪੰਜਾਬ ਵਿੰਗ ਆ, ਉਹਦੀ ਕਾਰਜਕਾਰਨੀ ਦਾ ਮੈਂਬਰ ਆ।